ਨਵਕਾਸ਼, ਓ ਨਵਕਾਸ਼, ਓ ਕਿਵੇਂ ਆ? ਉੱਠ ਕੇ ਮਿਲ ਯਾਰ ਵੱਡੇ ਬਾਈ ਨੂੰ ਜੱਫੀ ਪਾ ਕੇ। ਜੱਫੀ ਪਾ ਲਾ, ਜੱਫੀ ਪਾ ਲਾ, ਜੱਫੀ ਪਾ ਲਾ। ਜਾਣਾ ਫਿਰ ਅੱਜ ਆਪਰੇਸ਼ਨ ਵਾਸਤੇ, ਹੈਂ?
ਹਾਂ।
ਨਵਕਾਸ਼ ਦਾ ਆਪਰੇਸ਼ਨ ਹੋਣਾ ਵਾ। ਨਵਕਾਸ਼ ਨੇ ਠੀਕ ਹੋ ਜਾਣਾ ਜਮਾ ਹੁਣ, ਹੈਨਾ? waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚਾ ਨਵਕਾਸ਼, ਨਵਕਾਸ਼ ਸਿੰਘ ਸਾਡੇ ਕੋਲੇ ਇਹ ਬੱਚਾ ਕੈਂਪ 'ਚ ਆਇਆ ਸੀ ਫਿਰੋਜ਼ਪੁਰ ਤੋਂ। ਕੁਝ ਕਹਿਣ ਵਾਸਤੇ ਵੀ ਨਾ, ਜਦੋਂ ਬੋਲਣ ਵਾਸਤੇ ਸ਼ੁਰੂ ਕਰੀਦਾ ਤੇ ਆਪਣੇ ਆਪ ਨੂੰ ਵੀ ਉਹ ਢੁਕਵੀਂ ਗੱਲ ਜਾਂ ਲਫ਼ਜ਼ ਨਹੀਂ ਮਿਲਦਾ ਵੀ ਆਪਾਂ ਕਿੱਦਾਂ ਸ਼ੁਕਰਾਨਾ ਕਰੀਏ ਉਸ ਅਕਾਲ ਪੁਰਖ waheguru ਦਾ ਵੀ ਸਾਨੂੰ ਸੱਚੇ ਪਾਤਸ਼ਾਹ ਨੇ ਇਹ ਸੇਵਾ ਬਖਸ਼ੀ ਆ। ਇਸ ਤਰ੍ਹਾਂ ਦੇ ਰੱਬ ਰੂਪ ਰੱਬ ਦੇ ਬੰਦਿਆਂ ਦੇ ਨਾਲ ਖੜਨ ਦਾ, ਨੇੜੇ ਖੜਨ ਦਾ ਸਾਨੂੰ ਮੌਕਾ ਮਿਲਿਆ ਕਿ ਮਾਂ ਜਿਹੜੀ ਆਪਣੇ ਬੱਚੇ ਨੂੰ ਏਦਾਂ ਹਿੱਕ ਨਾਲ ਲਾਈ ਘੁੰਮ ਰਹੀ ਆ, ਐਡੀ ਵੱਡੀ ਸੇਵਾ ਇਸ ਮਾਂ ਦਾ, ਐਡਾ ਵੱਡਾ ਤਿਆਗ, ਇਹਨਾਂ ਨੂੰ ਸਾਰਿਆਂ ਨੂੰ ਦੇਖਦਿਆਂ ਸਾਨੂੰ ਆਪਣੀ ਇਹ ਸੇਵਾ ਜਿਹਨੂੰ ਸੰਗਤ ਬਹੁਤ ਸਲਾਹੁੰਦੀ ਆ, ਬਹੁਤ ਐਪਰੀਸ਼ੀਏਟ ਕਰਦੀ ਆ, ਉਹ ਕਿਤੇ ਨਾ ਕਿਤੇ ਛੋਟੀ ਲੱਗਣ ਲੱਗ ਜਾਂਦੀ। ਨਵਿਕਾਸ਼ ਦੀ ਜ਼ਿੰਦਗੀ 'ਚ ਰੰਗ ਭਰ ਸਕਣ, ਅਰਦਾਸ ਕਰਿਓ ਸਾਰੇ। ਨਵਿਕਾਸ਼ ਦੀਆਂ ਅੱਖਾਂ ਦਾ ਆਪਰੇਸ਼ਨ ਹੋਣ ਜਾਣਾ ਅੱਜ। ਨਵਿਕਾਸ਼ ਇਸ ਦੁਨੀਆ ਦੇ ਸਾਰੇ ਰੰਗ ਦੇਖ ਸਕੇ, ਜਿਹੜੀ ਕਿ ਦਿਨੋਂ ਦਿਨ ਥੋੜ੍ਹੀ ਥੋੜ੍ਹੀ ਕਰਕੇ ਇਹਦੀ ਅੱਖਾਂ ਦੀ ਰੋਸ਼ਨੀ ਖਤਮ ਹੁੰਦੀ ਜਾ ਰਹੀ ਆ, ਉਹ ਵਾਪਸ ਮੁੜ ਸਕੇ। ਨਵਿਕਾਸ਼ ਇਸ ਰੰਗਲੀ ਦੁਨੀਆ ਦਾ ਆਨੰਦ ਲੈ ਸਕੇ, ਅਰਦਾਸ ਕਰਿਓ। ਕਿੰਨੇ ਭੈਣ ਭਰਾ ਨੇ ਨਵਿਕਾਸ਼ ਨੇ ਭੈਣ?
ਇੱਕ ਭੈਣ ਆ, ਉਹ ਛੋਟੀ ਛੋਟੀ।
ਇਹਦੀ ਭੈਣ ਆ, ਵੱਡੀ ਆ ਤੋਂ ਛੋਟੀ? ਛੋਟੀ ਆ। ਭੈਣੇ, ਘਰੇ ਇਹਦੇ ਡੈਡੀ ਕਿੱਥੇ ਨੇ?
ਉਹਨਾਂ ਦੀ ਡੈਥ ਹੋ ਗਈ 8 ਸਾਲ ਹੋ ਗਏ।
8 ਸਾਲ ਹੋ ਗਏ। ਤੁਸੀਂ ਵੀ ਪਾਲਦੇ ਹੋ?
ਹਾਂਜੀ, ਮੈਂ ਸਿਲਾਈ ਦਾ ਕੰਮ ਕਰਦੀ।
ਸਿਲਾਈ ਦਾ ਕੰਮ ਕਰਦੇ ਹੋ।
ਹੁਣ ਘਰੇ ਦਾਦੀ ਪੋਤਰੀ ਦੋ ਹੀ, ਖੇਤਾਂ 'ਚ ਘਰ ਆ।
ਖੇਤਾਂ 'ਚ ਘਰ ਆ। ਤੇ ਇਹ ਭੈਣ ਕੈਂਪ ਤੇ ਆਈ ਸੀ ਸਾਡੇ ਕੋਲੇ,
ਮੈਂ ਸਿਲਾਈ ਦਾ ਦਵਾਈ ਵੀ ਇੱਥੇ ਚੱਲਦੀ 2 ਸਾਲ ਹੋ ਗਏ।
ਵਾਪਸ ਨਹੀਂ ਗਈ। ਕਹਿੰਦੀ ਵੀਰੇ ਅੱਖਾਂ ਦਾ ਆਪਰੇਸ਼ਨ ਜਿਹੜਾ ਵੀ ਜੇ ਮੈਂ ਦੁਬਾਰਾ ਚਲੇ ਗਈ, ਮੈਨੂੰ ਮੁੜ ਕੇ ਲੈ ਕੇ ਆਉਣਾ ਬਹੁਤ ਔਖਾ ਹੋਣਾ। ਤਾਂ ਫਿਰ ਅਸੀਂ ਪਹਿਲਾਂ ਜਲੰਧਰ ਰੂਬੀ ਨੈਲਸਨ ਮੈਮੋਰੀਅਲ ਹਸਪੀਟਲ ਨਾਲ ਕੈਂਪ ਲੱਗਿਆ ਸੀ, ਉਹਨਾਂ ਨਾਲ ਗੱਲ ਕੀਤੀ ਸੀਗੀ, ਉੱਥੋਂ ਆਪਰੇਸ਼ਨ ਕਰਾਉਣ ਬਾਰੇ ਸੋਚਿਆ ਸੀ। ਪਰ ਉਸ ਟਾਈਮ ਨਵਿਕਾਸ਼ ਦੇ ਕੁਝ ਟੈਸਟ ਲਿਖੇ ਸੀ ਡਾਕਟਰਾਂ ਨੇ, ਕੁਝ ਪ੍ਰੋਬਲਮਾਂ ਸੀਗੀਆਂ, ਉਹ ਕਲੀਅਰ ਹੋਣ ਤੋਂ ਬਾਅਦ ਉਹ ਕਹਿੰਦੇ ਆਪਰੇਸ਼ਨ ਕਰਾਂਗੇ ਅਸੀਂ। ਤੇ ਅੱਜ ਨਵਿਕਾਸ਼ ਦੇ ਸਾਰੇ ਟੈਸਟ ਆ ਜਿਹੜੇ ਮੁਕੰਮਲ ਹੋਏ ਆ। ਅੱਜ ਨਵਿਕਾਸ਼ ਦੀ ਅੱਖਾਂ ਦਾ ਆਪਰੇਸ਼ਨ ਹੋਣ ਜਾ ਰਿਹਾ। ਅਰਦਾਸ ਕਰਿਓ ਨਵਿਕਾਸ਼ ਦਾ ਆਪਰੇਸ਼ਨ ਆ ਜਿਹੜਾ ਉਹ ਠੀਕ ਠਾਕ ਹੋਵੇ ਤੇ ਇਹ ਬੱਚਾ ਆਪਣੀ ਇਸ ਰੰਗਲੀ ਦੁਨੀਆ ਨੂੰ ਆਪਣੀਆਂ ਇਹਨਾਂ ਅੱਖਾਂ ਨਾਲ ਦੇਖ ਸਕੇ, ਆਪਣੀ ਮਾਂ ਦਾ ਕਿਸੇ ਰੂਪ 'ਚ ਸਹਾਰਾ ਬਣ ਸਕੇ। ਤੇ ਇਹਦੀਆਂ ਲੱਤਾਂ ਦੀ ਵੀ ਬੱਚੇ ਦੀ ਐਕਸਰਸਾਈਜ਼ ਚੱਲ ਰਹੀ ਹੈ ਇੱਥੇ। ਹੁਣ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਨਾਲ ਜੇ ਉਸ ਅਕਾਲ ਪੁਰਖ waheguru ਜੀ ਨੇ ਸਾਥ ਦਿੱਤਾ ਤੇ ਨਵਕਾਸ਼ ਚੱਲਣ ਫਿਰਨ ਦੇ ਵਿੱਚ ਵੀ ਆਪਣੀ ਸਮਰੱਥਾ ਨੂੰ ਹੋਰ ਵਧਾ ਸਕੂਗਾ। ਤੁਸੀਂ ਦੇਖੋ ਕਿੰਨੀ ਮੁਸ਼ਕਲਾਤ ਆ ਜ਼ਿੰਦਗੀ ਇਦਾਂ, ਜਿੱਦਾਂ ਅੱਜ ਨਵਿਕਾਸ਼ ਦੀ ਮਾਂ ਉਹਨੂੰ ਕਿਸ ਤਰੀਕੇ ਦੇ ਨਾਲ ਸੰਭਾਲਦੀ ਆ। 50% ਅੱਜ ਦੇ ਸਮੇਂ 'ਚ ਵੀ ਇਹਨੂੰ ਗੋਦੀ ਚੱਕ ਕੇ ਤੁਰੀ ਫਿਰਦੀ ਆ ਮਾਂ। ਬਸ ਆਉਣ ਵਾਲਾ ਸਮਾਂ ਖੁਸ਼ੀਆਂ ਲੈ ਕੇ ਆਵੇ ਨਵਕਾਸ਼ ਦੀ ਜ਼ਿੰਦਗੀ 'ਚ, ਨਵਕਾਸ਼ ਤੰਦਰੁਸਤ ਹੋ ਕੇ, ਤਕੜਾ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਇਹਦੇ ਲਈ ਸਾਰੇ ਅਰਦਾਸ ਕਰਾਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। Waheguru ਮਿਹਰ ਕਰਨ ਕੋਈ ਨਹੀਂ।